ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਸਾਡੀ ਕੌਮ ਨੂੰ ਬਹੁਤ ਹੀ ਵੱਡਾ ਮਾਣ ਬਖਸ਼ਿਆ ਹੈ। ਸਾਨੂੰ ਇੱਕ ਅਕਾਲ ਪੁਰਖ ਦੀ ਅਜਿਹੀ ਫੌਜ ਬਖਸ਼ੀ ਹੈ ਜੋ ਕਿ ਸਾਡੀ ਰਕਸ਼ਾ ਤੇ ਹਿੰਦੁਸਤਾਨ ਦੇ ਵਿੱਚ ਜਦੋਂ ਵੀ ਕੋਈ ਜ਼ੁਲਮ ਜਾਂ ਕੋਈ ਵੀ ਖਤਰਾ ਆਇਆ ਹੈ ਤੇ ਉਹਨੇ ਸਾਡੇ ਸਾਰੇ ਹਿੰਦੁਸਤਾਨ ਦੀ ਸੁਰੱਖਿਆ ਕੀਤੀ ਹੈ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਟਾਈਮਾਂ ਦੀ ਜਦੋਂ ਗੁਰੂ ਜੀ ਨੇ ਆਪਣੇ ਯੁੱਧ ਦੇ ਦੌਰਾਨ ਕਮਰ ਕੱਸੇ ਨੂੰ ਖੋਲ੍ਹ ਕੇ ਸ਼੍ਰੀ ਦਮਦਮਾ ਸਾਹਿਬ ਵਿਖੇ ਉਸ ਨੂੰ ਰੱਖਿਆ ਸੀ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਧ ਸੰਗਤ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਕਮੈਂਟਾਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਪ੍ਰਾਪਤ ਕਰਨਾ। ਇਹ ਉਹ ਸਮੇਂ ਦੀ ਗੱਲ ਹੈ ਜਦੋਂ ਅਨੰਦਪੁਰ ਦੇ ਯੁੱਧ ਤੋਂ ਬਾਅਦ ਗੁਰੂ ਜੀ ਨੇ ਆਪਣਾ ਕਮਰ ਕੱਸਾ ਅਨੰਦਪੁਰ ਵਿੱਚ ਰੱਖਿਆ। ਉਸ ਸਮੇਂ ਅਨੰਦਪੁਰ ਸਾਹਿਬ ਨੂੰ ਅਨੰਦਪੁਰ ਕਿਲ੍ਹੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਹਨਾਂ ਵੇਲਿਆਂ ਵਿੱਚ ਬਾਬਾ ਜੀ ਨੇ ਜਦੋਂ ਬਹੁਤ ਲੰਬੇ ਯੁੱਧ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨੌ ਤੋਂ ਦਸ ਮਹੀਨੇ ਇੱਥੇ ਵਿਸ਼ਰਾਮ ਕੀਤਾ ਤੇ ਆਪਣੀਆਂ ਫੌਜਾਂ ਨੂੰ ਵੀ ਵਿਸ਼ਰਾਮ ਕਰਵਾਇਆ, ਤਾਂ ਹੀ ਇਸ ਸਥਾਨ ਦਾ ਨਾਮ ਦਮ ਦਮਦਮਾ ਸਾਹਿਬ। ਜਦੋਂ ਗੁਰੂ ਸਾਹਿਬਾਨ ਇੱਥੇ ਵਿਸ਼ਰਾਮ ਕਰ ਰਹੇ ਸਨ, ਜਿਨ੍ਹਾਂ ਨੂੰ ਅਸੀਂ ਅੱਜ ਦਮਦਮਾ ਸਾਹਿਬ ਦੇ ਨਾਮ ਤੋਂ ਜਾਣਦੇ ਹਾਂ, ਉੱਥੇ ਬਾਬਾ ਜੀ ਨੇ ਜਦੋਂ ਵਿਸ਼ਰਾਮ ਲਈ ਆਪਣਾ ਸਾਰੀ ਫੌਜਾਂ ਨੂੰ ਉੱਥੇ ਰੱਖਿਆ ਤੇ ਉੱਥੇ ਅਲੱਗ-ਅਲੱਗ ਲੋਕ ਦੂਰੋਂ ਦੂਰੋਂ ਤੇ ਭਾਰਤ ਤੇ ਜਿਸ ਨੂੰ ਅਸੀਂ ਅੱਜ ਅਫਗਾਨਿਸਤਾਨ, ਪਾਕਿਸਤਾਨ ਕਹਿੰਦੇ ਹਾਂ, ਉਹ ਵੀ ਜਦੋਂ ਇਸ ਦਾ ਹਿੱਸਾ ਸੀ, ਲਾਹੌਰ ਤੋਂ ਵੀ ਬਹੁਤ ਸਾਰੇ ਲੋਕ ਗੁਰੂ ਜੀ ਨੂੰ ਮਿਲਣ ਆਏ। ਉਹ ਗੁਰੂ ਜੀ ਨੂੰ ਮਿਲਣ ਦੇ ਸਮੇਂ ਕੁਝ ਉਪਹਾਰ, ਕੁਝ ਐਸੀਆਂ ਵਸਤੂਆਂ ਲੈ ਕੇ ਆਉਂਦੇ ਸਨ ਜੋ ਉਹ ਗੁਰੂ ਜੀ ਨੂੰ ਭੇਟ ਕਰ ਸਕਣ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਵਾ ਸਕਣ।
ਤੀਸਰੇ ਪਹਿਰੇ ਵਿੱਚ ਸਤਿਗੁਰੂ ਜੀ ਸਿੰਘਾਂ ਨੂੰ ਨਾਲ ਲੈ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਵੀ ਜਾਂਦੇ ਸਨ ਅਤੇ ਜੰਗਲੀ ਜਾਨਵਰ ਦਾ ਸ਼ਿਕਾਰ ਕਰਕੇ ਸੰਧਿਆ ਸਮੇਂ ਵਾਪਸ ਡੇਰੇ ਆ ਕੇ ਪ੍ਰਸ਼ਾਦ ਪਾਣੀ ਛਕ ਕੇ ਰਾਤ ਨੂੰ ਵਿਸ਼ਰਾਮ ਕਰਦੇ ਸਨ। ਇੱਕ ਦਿਨ ਜਦ ਗੁਰੂ ਜੀ ਜੰਗਲ ਵਿੱਚ ਸ਼ਿਕਾਰ ਕਰਨ ਗਏ ਤਾਂ ਬਹੁਤ ਭੱਜ ਦੌੜ ਕਰਨ ਦੇ ਉਪਰੰਤ ਵੀ ਆਪ ਜੀ ਨੂੰ ਕੋਈ ਸ਼ਿਕਾਰ ਹੱਥ ਨਾ ਲੱਗਾ, ਤਾਂ ਆਪ ਜੀ ਨੇ ਸਭ ਸਿੰਘਾਂ ਪ੍ਰਤੀ ਕਿਹਾ, ਅੱਜ ਕਿਸੇ ਸਿੱਖ ਨੇ ਕੇਸਾਂ ਨੂੰ ਕੰਘਾ ਨਹੀਂ ਕੀਤਾ, ਜਿਸ ਕਰਕੇ ਕੋਈ ਸ਼ਿਕਾਰ ਨਹੀਂ ਮਿਲਿਆ। ਜਦ ਆਪ ਜੀ ਦਾ ਇਹ ਹੁਕਮ ਸਭ ਨੇ ਸੁਣਿਆ ਤਾਂ ਇੱਕ ਸਿੱਖ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਮੈਂ ਅੱਜ ਛੇਤੀ ਕਰਕੇ ਅੱਜ ਕੇਸਾਂ ਵਿੱਚ ਕੰਘਾ ਨਹੀਂ ਕੀਤਾ। ਸਤਿਗੁਰੂ ਜੀ ਨੇ ਕਿਹਾ, ਹੁਣੇ ਹੀ ਛੇਤੀ ਕੰਘਾ ਕਰ ਅਤੇ ਦਸਤਾਰ ਸਜਾ ਕੇ ਸਾਡੇ ਨਾਲ ਮਿਲੋ। ਗੁਰੂ ਜੀ ਦਾ ਇਹ ਹੁਕਮ ਮੰਨ ਕੇ ਸਿੱਖ ਨੇ ਕੇਸਾਂ ਨੂੰ ਕੰਘਾ ਕਰ ਲਿਆ ਅਤੇ ਦਸਤਾਰ ਸਜਾ ਕੇ ਸੂਚਿਤ ਹੋ ਕੇ ਗੁਰੂ ਜੀ ਦੇ ਨਾਲ ਜਾ ਮਿਲ ਗਏ। ਗੁਰੂ ਜੀ ਨੇ ਮਨ ਭਾਉਂਦਿਆਂ ਸ਼ਿਕਾਰ ਕਰਕੇ ਵਾਪਸ ਡੇਰੇ ਨੂੰ ਆ ਗਏ ਅਤੇ ਰਸਤੇ ਵਿੱਚ ਆਪ ਜੀ ਨੇ ਸਿੰਘਾਂ ਨੂੰ ਸਮਝਾਇਆ ਕਿ ਸਿੰਘਾਂ ਨੂੰ ਸਰੀਰਕ ਸੋਧ ਅਤੇ ਅਰਦਾਸਾਂ ਕਰਕੇ ਹੀ ਆਪਣੇ ਕਿਸੇ ਕਾਰਜ ਤੇ ਜਾਣਾ ਚਾਹੀਦਾ ਹੈ, ਜਿਸ ਤਰ੍ਹਾਂ ਕਰਨ ਨਾਲ ਸਿੰਘ ਦੇ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ। ਇਸ ਵਾਸਤੇ ਸਿੰਘਾਂ ਨੂੰ ਇਹ ਇੱਕ ਦੋ ਗੱਲਾਂ ਸਰੀਰਕ ਤਿਆਰੀ ਤੇ ਅਰਦਾਸ ਕਰਨ ਤੋਂ ਬਿਨਾਂ ਕਿਤੇ ਨਹੀਂ ਜਾਣਾ ਚਾਹੀਦਾ। ਇਹ ਸਾਖੀ ਸਾਨੂੰ ਸਿਰਫ ਇਹ ਸਿਖਾਉਂਦੀ ਹੈ ਕਿ ਗੁਰੂ ਜੀ ਨੇ ਸਿੱਖਾਂ ਨੂੰ ਤੇ ਆਪਣੇ ਸਿੰਘਾਂ ਨੂੰ ਇਹ ਸਮਝਾਇਆ ਕਿ ਸਿੰਘਾਂ ਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਜੇ ਕੋਈ ਵੀ ਔਂਕੜ, ਕੋਈ ਵੀ ਐਸੀ ਤਾਕਤ ਸਾਨੂੰ ਖਤਮ ਕਰਨ ਲਈ ਆਵੇ ਤਾਂ ਉਸ ਦਾ ਡਟ ਕੇ ਸਾਹਮਣਾ ਕਰਨ ਲਈ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਰਹੀਏ। ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਤੇ ਹਮੇਸ਼ਾ ਹੀ ਜ਼ੁਲਮ ਅਤੇ ਆਪਣੀ ਤਾਕਤ ਦਾ ਗਲਤ ਪ੍ਰਯੋਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਿੱਖਾਂ ਨੇ ਉਸ ਦਾ ਡਟ ਕੇ ਸਾਹਮਣਾ ਕੀਤਾ ਹੈ। ਅੱਜ ਦੇ ਇਸ ਕਲਯੁੱਗ ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਹੀ ਤਿਆਰ ਰਹਿਣਾ ਚਾਹੀਦਾ ਹੈ। ਆਧੁਨਿਕ ਯੁੱਗ, ਗੁਰੂ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਆਉਣ ਵਾਲਾ ਸਮਾਂ ਕੀ ਹੋਣ ਵਾਲਾ ਹੈ, ਤਾਂ ਹੀ ਉਹਨਾਂ ਨੇ ਸਿੰਘਾਂ ਨੂੰ ਹਰ ਸਿੱਖਿਆ, ਹਰ ਆਦੇਸ਼ ਦੇਣ ਲਈ ਪਹਿਲਾਂ ਹੀ ਸਭ ਕੁਝ ਸਾਖੀਆਂ ਦੇ ਵਿੱਚ ਬੋਲ ਕੇ ਗਏ ਹਨ। ਤੇ ਸਾਧ ਸੰਗਤ ਜੀ, ਸਾਨੂੰ ਵੀ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਿਹੀ ਫੌਜ ਬਖਸ਼ੀ ਹੈ ਜੋ ਕਿ ਸਾਡੀ ਰਕਸ਼ਾ ਤੇ ਹਿੰਦੁਸਤਾਨ ਦੇ ਵਿੱਚ ਜਦੋਂ ਵੀ ਕੋਈ ਜ਼ੁਲਮ ਜਾਂ ਕੋਈ ਵੀ ਖਤਰਾ ਆਇਆ ਹੈ ਤੇ ਉਹਨੇ ਸਾਡੇ ਸਾਰੇ ਹਿੰਦੁਸਤਾਨ ਦੀ ਸੁਰੱਖਿਆ ਕੀਤੀ ਹੈ।
ਅੱਜ ਆਪਾਂ ਗੱਲ ਕਰਾਂਗੇ ਉਹਨਾਂ ਟਾਈਮਾਂ ਦੀ ਜਦੋਂ ਗੁਰੂ ਜੀ ਨੇ ਆਪਣੇ ਯੁੱਧ ਦੇ ਦੌਰਾਨ ਕਮਰ ਕੱਸੇ ਨੂੰ ਖੋਲ੍ਹ ਕੇ ਸ਼੍ਰੀ ਦਮਦਮਾ ਸਾਹਿਬ ਵਿਖੇ ਉਸ ਨੂੰ ਰੱਖਿਆ ਸੀ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਧ ਸੰਗਤ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਕਮੈਂਟਾਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਪ੍ਰਾਪਤ ਕਰਨਾ। ਇਹ ਉਹ ਸਮੇਂ ਦੀ ਗੱਲ ਹੈ ਜਦੋਂ ਅਨੰਦਪੁਰ ਦੇ ਯੁੱਧ ਤੋਂ ਬਾਅਦ ਗੁਰੂ ਜੀ ਨੇ ਆਪਣਾ ਕਮਰ ਕੱਸਾ ਅਨੰਦਪੁਰ ਵਿੱਚ ਰੱਖਿਆ। ਉਸ ਸਮੇਂ ਅਨੰਦਪੁਰ ਸਾਹਿਬ ਨੂੰ ਅਨੰਦਪੁਰ ਕਿਲ੍ਹੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਹਨਾਂ ਵੇਲਿਆਂ ਵਿੱਚ ਬਾਬਾ ਜੀ ਨੇ ਜਦੋਂ ਬਹੁਤ ਲੰਬੇ ਯੁੱਧ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨੌ ਤੋਂ ਦਸ ਮਹੀਨੇ ਇੱਥੇ ਵਿਸ਼ਰਾਮ ਕੀਤਾ ਤੇ ਆਪਣੀਆਂ ਫੌਜਾਂ ਨੂੰ ਵੀ ਵਿਸ਼ਰਾਮ ਕਰਵਾਇਆ, ਤਾਂ ਹੀ ਇਸ ਸਥਾਨ ਦਾ ਨਾਮ ਦਮ ਦਮਦਮਾ ਸਾਹਿਬ। ਜਦੋਂ ਗੁਰੂ ਸਾਹਿਬਾਨ ਇੱਥੇ ਵਿਸ਼ਰਾਮ ਕਰ ਰਹੇ ਸਨ, ਜਿਨ੍ਹਾਂ ਨੂੰ ਅਸੀਂ ਅੱਜ ਦਮਦਮਾ ਸਾਹਿਬ ਦੇ ਨਾਮ ਤੋਂ ਜਾਣਦੇ ਹਾਂ, ਉੱਥੇ ਬਾਬਾ ਜੀ ਨੇ ਜਦੋਂ ਵਿਸ਼ਰਾਮ ਲਈ ਆਪਣਾ ਸਾਰੀ ਫੌਜਾਂ ਨੂੰ ਉੱਥੇ ਰੱਖਿਆ ਤੇ ਉੱਥੇ ਅਲੱਗ-ਅਲੱਗ ਲੋਕ ਦੂਰੋਂ ਦੂਰੋਂ ਤੇ ਭਾਰਤ ਤੇ ਜਿਸ ਨੂੰ ਅਸੀਂ ਅੱਜ ਅਫਗਾਨਿਸਤਾਨ, ਪਾਕਿਸਤਾਨ ਕਹਿੰਦੇ ਹਾਂ, ਉਹ ਵੀ ਜਦੋਂ ਇਸ ਦਾ ਹਿੱਸਾ ਸੀ, ਲਾਹੌਰ ਤੋਂ ਵੀ ਬਹੁਤ ਸਾਰੇ ਲੋਕ ਗੁਰੂ ਜੀ ਨੂੰ ਮਿਲਣ ਆਏ। ਉਹ ਗੁਰੂ ਜੀ ਨੂੰ ਮਿਲਣ ਦੇ ਸਮੇਂ ਕੁਝ ਉਪਹਾਰ, ਕੁਝ ਐਸੀਆਂ ਵਸਤੂਆਂ ਲੈ ਕੇ ਆਉਂਦੇ ਸਨ ਜੋ ਉਹ ਗੁਰੂ ਜੀ ਨੂੰ ਭੇਟ ਕਰ ਸਕਣ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਵਾ ਸਕਣ। ਤੀਸਰੇ ਪਹਿਰੇ ਵਿੱਚ ਸਤਿਗੁਰੂ ਜੀ ਸਿੰਘਾਂ ਨੂੰ ਨਾਲ ਲੈ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਵੀ ਜਾਂਦੇ ਸਨ ਅਤੇ ਜੰਗਲੀ ਜਾਨਵਰ ਦਾ ਸ਼ਿਕਾਰ ਕਰਕੇ ਸੰਧਿਆ ਸਮੇਂ ਵਾਪਸ ਡੇਰੇ ਆ ਕੇ ਪ੍ਰਸ਼ਾਦ ਪਾਣੀ ਛਕ ਕੇ ਰਾਤ ਨੂੰ ਵਿਸ਼ਰਾਮ ਕਰਦੇ ਸਨ। ਇੱਕ ਦਿਨ ਜਦ ਗੁਰੂ ਜੀ ਜੰਗਲ ਵਿੱਚ ਸ਼ਿਕਾਰ ਕਰਨ ਗਏ ਤਾਂ ਬਹੁਤ ਭੱਜ ਦੌੜ ਕਰਨ ਦੇ ਉਪਰੰਤ ਵੀ ਆਪ ਜੀ ਨੂੰ ਕੋਈ ਸ਼ਿਕਾਰ ਹੱਥ ਨਾ ਲੱਗਾ, ਤਾਂ ਆਪ ਜੀ ਨੇ ਸਭ ਸਿੰਘਾਂ ਪ੍ਰਤੀ ਕਿਹਾ, ਅੱਜ ਕਿਸੇ ਸਿੱਖ ਨੇ ਕੇਸਾਂ ਨੂੰ ਕੰਘਾ ਨਹੀਂ ਕੀਤਾ, ਜਿਸ ਕਰਕੇ ਕੋਈ ਸ਼ਿਕਾਰ ਨਹੀਂ ਮਿਲਿਆ। ਜਦ ਆਪ ਜੀ ਦਾ ਇਹ ਹੁਕਮ ਸਭ ਨੇ ਸੁਣਿਆ ਤਾਂ ਇੱਕ ਸਿੱਖ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਮੈਂ ਅੱਜ ਛੇਤੀ ਕਰਕੇ ਅੱਜ ਕੇਸਾਂ ਵਿੱਚ ਕੰਘਾ ਨਹੀਂ ਕੀਤਾ।
ਸਤਿਗੁਰੂ ਜੀ ਨੇ ਕਿਹਾ, ਹੁਣੇ ਹੀ ਛੇਤੀ ਕੰਘਾ ਕਰ ਅਤੇ ਦਸਤਾਰ ਸਜਾ ਕੇ ਸਾਡੇ ਨਾਲ ਮਿਲੋ। ਗੁਰੂ ਜੀ ਦਾ ਇਹ ਹੁਕਮ ਮੰਨ ਕੇ ਸਿੱਖ ਨੇ ਕੇਸਾਂ ਨੂੰ ਕੰਘਾ ਕਰ ਲਿਆ ਅਤੇ ਦਸਤਾਰ ਸਜਾ ਕੇ ਸੂਚਿਤ ਹੋ ਕੇ ਗੁਰੂ ਜੀ ਦੇ ਨਾਲ ਜਾ ਮਿਲ ਗਏ। ਗੁਰੂ ਜੀ ਨੇ ਮਨ ਭਾਉਂਦਿਆਂ ਸ਼ਿਕਾਰ ਕਰਕੇ ਵਾਪਸ ਡੇਰੇ ਨੂੰ ਆ ਗਏ ਅਤੇ ਰਸਤੇ ਵਿੱਚ ਆਪ ਜੀ ਨੇ ਸਿੰਘਾਂ ਨੂੰ ਸਮਝਾਇਆ ਕਿ ਸਿੰਘਾਂ ਨੂੰ ਸਰੀਰਕ ਸੋਧ ਅਤੇ ਅਰਦਾਸਾਂ ਕਰਕੇ ਹੀ ਆਪਣੇ ਕਿਸੇ ਕਾਰਜ ਤੇ ਜਾਣਾ ਚਾਹੀਦਾ ਹੈ, ਜਿਸ ਤਰ੍ਹਾਂ ਕਰਨ ਨਾਲ ਸਿੰਘ ਦੇ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ। ਇਸ ਵਾਸਤੇ ਸਿੰਘਾਂ ਨੂੰ ਇਹ ਇੱਕ ਦੋ ਗੱਲਾਂ ਸਰੀਰਕ ਤਿਆਰੀ ਤੇ ਅਰਦਾਸ ਕਰਨ ਤੋਂ ਬਿਨਾਂ ਕਿਤੇ ਨਹੀਂ ਜਾਣਾ ਚਾਹੀਦਾ। ਇਹ ਸਾਖੀ ਸਾਨੂੰ ਸਿਰਫ ਇਹ ਸਿਖਾਉਂਦੀ ਹੈ ਕਿ ਗੁਰੂ ਜੀ ਨੇ ਸਿੱਖਾਂ ਨੂੰ ਤੇ ਆਪਣੇ ਸਿੰਘਾਂ ਨੂੰ ਇਹ ਸਮਝਾਇਆ ਕਿ ਸਿੰਘਾਂ ਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਜੇ ਕੋਈ ਵੀ ਔਂਕੜ, ਕੋਈ ਵੀ ਐਸੀ ਤਾਕਤ ਸਾਨੂੰ ਖਤਮ ਕਰਨ ਲਈ ਆਵੇ ਤਾਂ ਉਸ ਦਾ ਡਟ ਕੇ ਸਾਹਮਣਾ ਕਰਨ ਲਈ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਰਹੀਏ। ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਤੇ ਹਮੇਸ਼ਾ ਹੀ ਜ਼ੁਲਮ ਅਤੇ ਆਪਣੀ ਤਾਕਤ ਦਾ ਗਲਤ ਪ੍ਰਯੋਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਿੱਖਾਂ ਨੇ ਉਸ ਦਾ ਡਟ ਕੇ ਸਾਹਮਣਾ ਕੀਤਾ ਹੈ। ਅੱਜ ਦੇ ਇਸ ਕਲਯੁੱਗ ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਹੀ ਤਿਆਰ ਰਹਿਣਾ ਚਾਹੀਦਾ ਹੈ। ਆਧੁਨਿਕ ਯੁੱਗ, ਗੁਰੂ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਆਉਣ ਵਾਲਾ ਸਮਾਂ ਕੀ ਹੋਣ ਵਾਲਾ ਹੈ, ਤਾਂ ਹੀ ਉਹਨਾਂ ਨੇ ਸਿੰਘਾਂ ਨੂੰ ਹਰ ਸਿੱਖਿਆ, ਹਰ ਆਦੇਸ਼ ਦੇਣ ਲਈ ਪਹਿਲਾਂ ਹੀ ਸਭ ਕੁਝ ਸਾਖੀਆਂ ਦੇ ਵਿੱਚ ਬੋਲ ਕੇ ਗਏ ਹਨ। ਤੇ ਸਾਧ ਸੰਗਤ ਜੀ, ਸਾਨੂੰ ਵੀ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।